ਚੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਚੋਣਾਂ ਦੌਰਾਨ VOTER ਕਾਰਡ ਬਣਾਉਣ ਤੋਂ ਲੈ ਕੇ VOTER ਬਣਾਉਣ ਅਤੇ VOTER ਦੀ ਰਿਹਾਈ ਸਾਦੇ ਤਸਦੀਕ ਕਰਨ ਜਿਹੇ ਸਾਰੇ ਕੰਮ ਕਰਨ ਵਾਲੇ ਬੂਥ ਲੈਵਲ ਅਫਸਰ ਯਾਨੀ BLO ਜਦਿਆਂ ਇਸ ਵਾਰ ਪੰਚਾਇਤੀ ਚੋਣਾਂ ਦੌਰਾਨ ਪੋਲਿੰਗ ਸਟੇਸ਼ਨਾਂ ਦੇ ਵਿੱਚ ਵੀ ਡਿਊਟੀਆਂ ਲਗਾ ਦਿੱਤੀਆਂ ਗਈਆਂ ਹਨ ਜਿਸ ਕਾਰਨ BLO ਪਰੇਸ਼ਾਨ ਹੋ ਗਏ ਹਨ ਕਿ ਆਖਰ ਇੱਕ ਇੱਕ ਬੰਦਾ ਦੋ ਦੋ ਡਿਊਟੀਆਂ ਕਿਵੇਂ ਕਰ ਸਕਦਾ ਹੈ ਕਿਉਂਕਿ ਉਹਨਾਂ ਨੂੰ ਸ਼ਨੀਵਾਰ ਇਤਵਾਰ ਤੇ ਨਾਲ-ਨਾਲ ਹਰ ਛੁੱਟੀ ਵਾਲੇ ਦਿਨ ਵੀ ਆਪਣੇ ਅਦੀਨ ਆਉਂਦੇ ਵਾਰਡਾਂ ਵਿੱਚ ਜਾ ਕੇ ਚੋਣਾ ਸਬੰਧੀ ਸਾਰੇ ਕੰਮ ਨਿਪਟਾਉਨੇ ਪੈਂਦੇ ਹਨ ਅੱਜ ਬੀ ਐਲਓ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਦੀ ਪ੍ਰਧਾਨਗੀ ਹੇਠ ਜ਼ਿਲ੍ਹੇ ਦੇ ਵੀ ਐਲਓ ਸਥਾਨਕ ਗੁਰੂ ਨਾਨਕ ਪਾਰਕ ਵਿੱਚ ਇਕੱਠੇ ਹੋਏ ਅਤੇ ਪੈਦਲ ਮਾਰਚ ਕਰਦੇ ਹੋਏ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਮੰਗ ਪੱਤਰ ਦੇਣ ਪਹੁੰਚੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਗੈਰ ਹਾਜ਼ਰੀ ਵਿੱਚ ਤਹਿਸੀਲਦਾਰ ਵੱਲੋਂ ਉਹਨਾਂ ਕੋਲੋਂ ਮੰਗ ਪੱਤਰ ਲਿਆ ਗਿਆ ਅਤੇ ਉਹਨਾਂ ਦਾ ਮੰਗ ਪੱਤਰ ਡਿਪਟੀ ਕਮਿਸ਼ਨਰ ਦੀ ਮਾਰਫਤ ਮੁੱਖ ਮੰਤਰੀ ਪੰਜਾਬ ਤੱਕ ਪਹੁੰਚਾਉਣ ਦਾ ਵਿਸ਼ਵਾਸ ਦਿਵਾਇਆ ਗਿਆ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਅਸੀਂ ਪਿਛਲੇ 14-15 ਸਾਲ ਤੋਂ ਡੀਐਲਓਸ਼ਿਪ ਕਰ ਰਹੇ ਹਾਂ ਮੇਰੇ ਸਾਹ ਬਹੁਤ ਸਾਰੇ ਸਾਥੀ ਨੇ ਇਹਨਾਂ ਦੀਆਂ ਬੇਲ ਲੁੱਟੀਆਂ ਲੱਗੀਆਂ ਨੇ ਐਤਕਾ ਸਾਡੀ ਜਿਹੜੀ ਆ ਪੁਲਿਸ ਸਾਧ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੁੜੀ ਲਗਾਈ ਗਈ ਹੈ ਔਰ ਮੇਰੀ ਬੀਸਾ ਉਹਨੂੰ ਬੇਨਤੀ ਆ ਕਿ ਇਹ ਜਿਹੜੀ ਸਾਡੀ ਡਿਊਟੀ ਆ ਇਹ ਕੱਟੀ ਜਾਵੇ ਕਿਉਂਕਿ ਅਸੀਂ ਲਗਾਤਾਰ ਜਿਹੜੀ ਡਿਊਟੀ ਆ ਸ਼ਨੀਵਾਰ ਤੇ ਐਤਵਾਰ ਹਰ ਸ਼ਨੀਵਾਰ ਐਤਵਾਰ ਸਾਡੇ ਜਿਹੜੇ ਕੈਂਪ ਚੱਲਦੇ ਆ ਲਗਾਤਾਰ ਡਿਊਟੀਆਂ ਜਿਹੜੀਆਂ ਅਸੀਂ ਉਹ ਮਤਲਬ ਇਹ ਅਲੱਗ ਗੱਲੀਆਂ ਹੀ ਕਰ ਰਹੇ ਆ ਪਿਛਲੇ ਪਿਛਲੇ ਕੁ ਸਮੇਂ ਤੋਂ ਦੇਖੋ ਜੀ ਇਹ ਜਿਹੜੀਆਂ ਸ੍ਰੋਣੀ ਕਮੇਟੀ ਦੀਆਂ ਵੋਟਾਂ ਚਗੀਆਂ ਉਹ ਅਸੀਂ ਕਦੇ ਨਹੀਂ ਬਣਾਈਆਂ ਉਹ ਜਿਹੜੇ ਜਿਹੜੇ ਹੈਗੇ ਸਾਡੇ ਸਰਕਾਰ ਜੋ ਫਟਵਾਰੀ ਸਾਹਿਬ ਉਹ ਬਣਾਉਂਦੇ ਹੁੰਦੇ ਸੀਗੇ ਅੱਦਕਾ ਪਹਿਲੀ ਵਾਰੀ ਸਾਨੂੰ ਕੋਈ ਅਸੀਂ ਸਾਨੂੰ ਬਣਾਉਣੀਆਂ ਪਈਆਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮ ਦੇ ਮੁਤਾਬਕ ਉਹ ਹੀ ਸਾਡੀਆਂ ਆਹੀ ਬਣਾਈਆਂ ਨੇ ਤੇ ਹੋਰ ਵੀ ਜਿੰਨੇ ਵੀ ਮਤਲ ਲਗਾਤਾਰ ਹਾਂਜੀ ਹੋਰ ਹੁਣ ਜਣੀਆਂ ਵੀ ਜਿਹੜੀ ਵੈਰੀਫਿਕੇਸ਼ਨ ਵੀ ਹੋ ਰਹੀ ਆ ਲਗਾਤਾਰ ਸਾਥਰੀ ਸਦਾਈ ਜਿਹੜੀ ਆ 18 ਅਕਤੂਬਰ ਤੱਕ ਸਾਥਰੀ ਸਦਾਈ ਜਿਹੜੀ ਆ ਵੋਟਾਂ ਦੀ ਉਹ ਚੱਲ ਰਹੀ ਆ ਉਹਦੇ ਵਿੱਚ ਵੋਟਾਂ ਕੱਟਣੀਆਂ ਆ ਵੋਟਾਂ ਨਵੀਆਂ ਬਣਾਉਣੀਆਂ ਪੀਐਸਸੀ ਵੋਟਾਂ ਜਿਹੜੀਆਂ ਕਰਨੀਆਂ ਉਹ ਉਹ ਹੀ ਸਹੀ ਕਰਨੀਆਂ ਨੇ ਉਹ ਸਾਡਾ ਲਗਾਤਾਰ ਹੀ ਅਸੀਂ ਇਹ ਕੰਮ ਕਰ ਰਹੇ ਹਾਂ ਔਰ ਮੇਰੀ ਪ੍ਰਸ਼ਾਸਨਿਕ ਬੇਨਤੀ ਆ ਕਿ ਮੇਰੇ ਜਿੰਨੇ ਵੀ ਮੇਰੇ ਵੀਐਲਓ ਜਿਲ੍ਹਾ ਗੁਰਦਾਸਪੁਰ ਦੇ ਸਾਰੇ ਪੰਜਾਬ ਦੇ ਜਿਹੜੇ ਵੀਐਲਓ ਨੇ ਉਹਨਾਂ ਦੀ ਇਲੈਕਸ਼ਨ ਤੋਂ ਜਿਹੜੀ ਡਿਊਟੀ ਹੈ ਪੋਲਿੰਗ ਸਟਾਫ ਦੀ ਜਿਹੜੀ ਡਿਊਟੀ ਉਹ ਕੱਟੀ ਜਾਵੇ ਕਿਉਂਕਿ ਜੀ ਮੈਂ ਗੁਰਮukh ਸਿੰਘ ਜੀ ਵੀਐਲਓ ਜੂਨੀਅਰ ਚੈਨਲ ਸਕੱਤਰ ਗੁਰਦਾਸਪੁਰ ਜਿਵੇਂ ਅੱਜ ਦੀ ਆਪਣਾ ਮੇਨ ਮੰਗ ਸੀ ਕਿ ਸਾਡੀ ਜਿਹੜੀ ਇਲੈਕਸ਼ਨ ਡਿਊਟੀ ਹੈ ਪੰਚਾਇਤੀ ਦੇ ਵਿੱਚ ਉਹ ਕੱਟੀ ਜਾਵੇ ਕਿਉਂਕਿ ਪਹਿਲਾਂ ਹੀ ਅਸੀਂ ਪੂਰਾ ਸਾਲ ਲਗਭਗ ਜਿਹਨਾਂ ਛੁੱਟੀ ਛੁੱਟੀ ਵਾਲੇ ਦਿਨ ਤਾਂ ਖਾਸ ਕਰਕੇ ਸਾਡੀ ਡਿਊਟੀ ਬੀਐਲਯੂ ਡਿਊਟੀ ਚੱਲ ਹੀ ਰਹੀ ਹੁੰਦੀ ਹੈ ਹਰ ਛੁੱਟੀ ਵਾਲੇ ਦਿਨ ਅਸੀਂ ਡਿਊਟੀ ਕਰ ਰਹੇ ਹਾਂ ਔਰ ਜਦੋਂ ਹੁਣ ਇਹ ਪੰਚਾਇਤੀ ਇਲੈਕਸ਼ਨ ਆਏ ਹਨ ਤਾਂ ਇਹਨਾਂ ਵਿੱਚ ਵੀ ਸਾਡੀ ਸਾੜਿਆਂ ਦੀ ਸਾਰਿਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਲਗਭਗ ਬਹੁਤਿਆਂ ਦੀ ਪ੍ਰੈਜਾਈਡਿੰਗ ਅਫਸਰ ਰੱਖਾ ਦਿੱਤੀ ਗਈ ਹੈ ਸੋ ਪਲੀਜ਼ ਅਸੀਂ ਬੇਨਤੀ ਕਰਦੇ ਹਾਂ ਕਿ ਜਾਂ ਤੇ ਸਾਡੀ ਬੀਐਲਯੂ ਡਿਊਟੀ ਕੱਟ ਦਿੱਤੀ ਜਾਵੇ ਜਾਂ ਇਧਰ ਡਿਊਟੀ ਲਾ ਦਿੱਤੀ ਜਾਵੇ ਕਿਉਂਕਿ ਇੱਕ ਬੰਦਾ ਅਸੀਂ ਦੋ ਦੋ ਡਿਊਟੀਆਂ ਕਿਵੇਂ ਕਰ ਸਕਦੇ ਹਾਂ ਕਿ ਮੰਨ ਲਓ ਇੱਕ ਬੀਐਲਯੂ ਡ ਕਰ ਰਹੇ ਆ ਬੀਲੋ ਡਿਊਟੀ ਔਰ ਅਜ ਤੱਕ ਕੋਈ ਡਿਊਟੀ ਨਹੀਂ ਆਈ ਇਹਦੇ ਵਿੱਚ ਔਰ ਇਹ ਪਹਿਲੀ ਵਾਰੀ ਕੀ ਇਲੈਕਸ਼ਨ ਵਿੱਚ ਡਿਊਟੀ ਲਾ ਦਿੱਤੀ ਜਦੋਂ ਕਿ ਇਹਨਾਂ ਕੋਲ ਸਾਰਾ ਸਟਾਫ ਪੂਰਾ ਹੈ ਪਤਾ ਨਹੀਂ ਹੁਣ ਪ੍ਰਸ਼ਾਸਨ ਦੇ ਉੱਪਰ ਕੀ ਗੱਲਬਾਤ ਹੋਈ ਆ ਜਾਂ ਕੀ ਹੋਣਾ ਹੈ ਕਿ ਇਹਨਾਂ ਨੇ ਲਗਭਗ ਪ੍ਰਾਇਮਰੀ ਜਿੰਨਾ ਵੀ ਸਟਾਫ ਹੈ ਬੀਐਲਓ ਸਟਾਫ ਸਾਰਾ ਲਗਭਗ ਚੋੱਕ ਕੇ ਇਹਨਾਂ ਨੇ ਪ੍ਰਾਈਜ਼ਿੰਗ ਅਫਸਰ ਸਾਰਾ ਮਤਲਬ ਬੋਲਿੰਗ ਪਾਰਟੀ 'ਚ ਸਾਰੇ ਸ਼ਿਫਟ ਕਰ ਦਿੱਤਾ ਹੈਗਾ ਸੋ ਪਲੀਜ਼ ਬੇਨਤੀ ਹੈ ਕਿ ਸਾਡੀ ਜਿਹੜੀ ਬੇਨਤੀ ਮੰਨੀ ਜਾਵੇ ਨਹੀਂ ਤਾਂ ਫਿਰ ਇਤੋਂ ਵੱਧ ਜਿਹੜਾ ਹੈਗਾ ਫਿਰ ਹੋਰ ਅਸੀਂ ਮੈਂਬਰ ਇਕੱਠੇ ਕਰਾਂਗੇ ਹੋਰ ਵਾਅਦੇ ਦਾ ਧਰਨਾ ਦਾ ਰੂਪ ਦਿੱਤਾ ਜਾਵੇਗਾ ਫਿਰ ਵਾਅਦ ਮਰਦਾ ਬਾਦ ਜੰਦਾਬਾਦ ਸੋ ਪਲੀਜ਼ ਸਾਡੀ ਬੇਨਤੀ ਮੰਨੀ ਜਾਵੇ ਧੰਨਵਾਦ ਮੈਂ ਬਤੌਰ ਤਹਿਸੀਲਦਾਰ ਇੱਥੇ ਬੀਐਲਓ ਜੁਨੇ ਵਾਲੋ ਇੱਕ ਮੰਗ ਪੱਤਰ ਸੀ ਦਿੱਤਾ ਇਹਨਾਂ ਨੇ ਜਿਹਦੇ ਵਿੱਚ ਇਹਨਾਂ ਦੀ ਪੰਚਾਇਤ ਡਿਊਟੀ ਵੀ ਲੱਗ ਗਈ ਪੀ ਉਹਦੀ ਤੇ ਇਹਨਾਂ ਦੀ ਆਲਰੇਡੀ ਬੀਐਲਓ ਵੀ ਲੱਗੇ ਹੋਏ ਦੀ ਠੀਕ ਹੈ ਇਹਨਾਂ ਦੀ ਮੰਗ ਹੈ ਵੀ ਪੰਚਾਇਤ ਵਿੱਚੋਂ ਇਹਨਾਂ ਦੀਆਂ ਡਿਊਟੀਆਂ ਕੱਟੀਆਂ ਜਾਣ ਤਾਂ ਜੋ ਆਪਾਂ ਬੀਐਲਓ ਦੀ ਡਿਊਟੀ ਸਹੀ ਤਰੀਕੇ ਨਾਲ ਕਰ ਇਹਨੇ ਮੰਗਪੋਤਾ ਦਿੱਤਾ ਹੈ ਈਚਾ ਨੂੰ ਵਾਜੀ ਪੁੰਚਾ ਦਿੱਤਾ ਜਾਵੇਗਾ ਔਰ ਜਲਤੋ ਜਲਤ ਇਹਨਾਂ ਦਾ ਮਸਲਾ ਜੀ ਹੱਲ ਹੋ ਸਕਦਾ